ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਆਸ ਕਰਦੇ ਹਾਂ ਵੀ ਸਾਰੇ ਭਰਾ ਵਧੀਆ ਹੋਵੋਗੇ। ਤੇ ਤੁਹਾਨੂੰ ਮੈਂ ਦਿਖਾਉਣਾ ਅੱਜ ਜਿਹੜਾ ਆਪਣੇ ਬਾਹਲੇ ਬਲੌਗਰਾਂ ਨੇ ਲਾਲਾ, ਯੂਟਿਊਬਰਾਂ ਨੇ ਲਾਲਾ ਵੀਡੀਓ ਪਾਈਆਂ ਸੀ ਵੀ ਹਾਂ ਆਹ ਜਗ੍ਹਾ ਵੀ ਜੱਟ ਨੇ ਵਿਚਾਲੇ ਰੱਖ ਰੱਖੀ ਹੈ, ਰੱਖ ਰੱਖੀ ਹੈ। ਉਹ ਜੱਟ ਨੇ ਭਾਈ ਇਹਨਾਂ ਨੂੰ ਜਗ੍ਹਾ ਇਹ ਦੇਤੀ ਤੇ ਉਹਦਾ ਕੰਮ ਤੁਹਾਡੇ ਸਾਹਮਣੇ ਆ ਚੱਲੀ ਜਾਂਦਾ। ਉਹ ਸਾਹਮਣੇ ਦਿੱਲੀ ਕੱਟੜਾ ਰੋਡ ਹੈ ਇਹ। ਤੇ ਇੱਥੇ ਨਾ ਪਹਿਲਾਂ ਜਿੱਥੇ ਆ ਆਪਣਾ ਚੱਲੀ ਜਾਂਦਾ ਹੈ, ਇਹ ਜੇਸੀਬੀ ਨਹੀਂ, ਇਹ ਹੋਰ ਇੱਕ ਰਾਹ ਵਾਲਾ ਜੁਗਾੜ ਹੈ, ਇਹਦਾ ਆਪਾਂ ਨਾਮ ਪਤਾ ਨਹੀਂ। ਇੱਥੇ ਉਹਦੀ ਪਹਿਲਾਂ ਮੱਕੀ ਲਾਈ ਹੋਈ ਸੀ। ਉਹ ਬੰਦੇ ਨੇ ਮੈਨੂੰ ਲੱਗਦਾ ਇਹਨਾਂ ਨਾਲ ਸੰਧੀ ਹੋ ਗਈ, ਉਹਦੀ ਕੋਈ ਰਾਜੀਨਾਮਾ ਹੋ ਗਿਆ ਸਹੀ, ਉਹਨੂੰ ਆਪਦਾ ਪੈਸੇ ਲਾ ਲਾ, ਮੁਆਵਜ਼ਾ ਲਾ ਲਾ ਵੀ ਜ਼ਮੀਨ ਦਾ ਮਿਲ ਗਿਆ। ਉਹਦੇ ਕਰਕੇ ਉਹਨੇ ਵੀ ਇਹ ਜ਼ਮੀਨ ਸਰਕਾਰ ਨੂੰ ਛੱਡਤੀ, ਕਿਉਂਕਿ ਪਹਿਲਾਂ ਉੱਧਰੋਂ ਸਾਹਮਣੇ ਤੁਹਾਨੂੰ ਨਜ਼ਰ ਆਉਂਦਾ ਹੋਊ, ਨੇੜੇ ਕਰਕੇ ਦਿਖਾਉਣਾ, ਉਹ ਟੋਲ ਟੈਕਸ ਲੱਗਿਆ ਹੋਇਆ ਮੇਨ ਘਰਾਚੋਂ ਪਿੰਡ ਦੇ ਵਿੱਚ। ਇਹ ਘਰਾਚੋਂ ਤੋਂ ਆਪਣਾ ਭਵਾਨੀਗੜ੍ਹ ਤੋਂ ਘਰਾਚੋਂ ਵੱਲ ਨੂੰ ਝਨੇੜੀ ਦੇ ਲਾਗੇ ਇੱਧਰ ਅਗਲਾ ਪਿੰਡ ਘਰਾਚੋਂ ਆ ਜਾਂਦਾ। ਉਹ ਟੋਲ ਟੈਕਸ ਲੱਗਾ। ਇੱਥੇ ਪਹਿਲਾਂ ਬਾਈ ਨੇ ਮੱਕੀ ਬੀਜ ਰੱਖੀ, ਕੱਖ ਆਪਦੇ ਪਹਿਲਾਂ ਚਰੀ ਚੁਰੀ ਵਧੀਆ, ਮੇਰਾ ਖਿਆਲ ਆ ਡੂਢ ਸਾਲ ਉਹ ਬੰਦਾ ਇਹ ਇਹਨਾਂ ਨੇ ਕੰਮ ਉਡਾ ਕੇ ਰੱਖਿਆ। ਪਰ ਹੁਣ ਇਸ ਸਾਲ ਉਹ ਬੰਦਾ ਉਹ ਛੱਡ ਗਿਆ ਆਪਦਾ ਵਾਹਣ, ਮਤਲਬ ਆਪਦੇ ਪੈਸੇ ਭਾਈ ਉਹਨੂੰ ਪੂਰੇ ਮਿਲ ਗਏ ਹੋਣਗੇ, ਪ੍ਰੋਪਰ ਕੰਮ ਨੇਪਰੇ ਚੜ੍ਹ ਗਿਆ। ਇਹ ਆ ਦਿੱਲੀ ਕੱਟੜਾ ਰੋਡ, ਆਹ ਟੋਲ ਟੈਕਸ ਆ, ਇਹ ਆਪਾਂ ਨੂੰ ਪਿਆ ਕਰੂ ਬਈ ਜਿਹੜੇ ਸੁਨਾਮ ਕਨੀ ਇੱਧਰੋਂ ਆਇਆ ਕਰਾਂਗੇ ਆਪਾਂ, ਜਦੋਂ ਆਹ ਰੋਡ ਦੇ ਉੱਤੇ ਚੜ੍ਹਨਾ ਗਾ ਅੰਮ੍ਰਿਤਸਰ ਵੱਲ ਨੂੰ ਲਾ ਲਓ, ਦਿੱਲੀ ਵੱਲ ਨੂੰ ਜਾਣਾ ਜਾਂ ਇੱਧਰ ਅੰਮ੍ਰਿਤਸਰ ਵੱਲ ਨੂੰ ਜਾਣਾ, ਤੇ ਇੱਥੇ ਆਪਾਂ ਨੂੰ ਟੋਲ ਜ਼ਰੂਰ ਕਟਾਉਣਾ ਪਿਆ ਕਰੂ, ਕਿਉਂਕਿ ਇਹਦੇ ਉੱਤੇ ਨਾ ਤਾਂ ਕੋਈ ਪੰਪ, ਨਾ ਕੋਈ ਢਾਬਾ, ਕੁਛ ਨਹੀਂ। ਇਹਦੇ ਉੱਤੇ ਆਪਦਾ ਤੇਲ ਪਾਣੀ ਪਹਿਲਾਂ ਚੈੱਕ ਕਰਕੇ ਫੁੱਲ ਕਰਕੇ ਫੇਰ ਜਾਣਾ ਪਿਆ ਕਰੂ। ਤੇ ਪਰ ਉਹ ਬਾਈ ਨੇ ਛੱਡਤਾ। ਉਹਦੀ ਮੋਟਰ ਉਹ ਸਾਹਮਣੇ ਆ, ਉਹ ਟਰਾਂਸਫਾਰਮਰ ਲਵੇ, ਮੈਂ ਤੁਹਾਨੂੰ ਦਿਖਾਉਣਾ ਆਹ ਉਹ ਬਾਈ ਦੀ ਮੋਟਰ ਹੈ। ਤੇ ਇਸ ਸਾਲ ਉਹ ਛੱਡ ਗਿਆ ਤੇ ਹੁਣ ਇਹ ਰੋਡ ਆ ਜਿਹੜਾ ਪ੍ਰੋਪਰ ਕਲੀਅਰ ਹੋ ਜੂ। ਇਹ ਮੇਰਾ ਖਿਆਲ ਇੱਧਰ ਨਰਵਾਣਾ ਸਾਈਡ ਉੱਥੇ ਤੱਕ ਲਾਗੂ ਹੋ ਗਿਆ, ਚੱਲਦਾ ਹੋ ਗਿਆ ਇਹ। ਜੇ ਕਿਸੇ ਨੇ ਵੀਰ ਭਾਈ ਨੇ ਜਾਣਾ ਵੀ ਹੈ, ਪਰ ਟੋਲ ਟੈਕਸ ਅਜੇ ਕੋਈ ਲਾਗੂ ਨਹੀਂ ਗਾ, ਜਿਹੜਾ ਆਉਣਾ ਜਾਣਾ ਚਾਹੁੰਦਾ ਹਜੇ ਤੱਕ ਜਾ ਸਕਦਾ। ਇੱਥੋਂ ਦੀ ਰਸਤਾ ਮਤਲਬ ਕੱਚਾ ਇੱਥੋਂ ਥੋੜ੍ਹਾ ਜਿਹਾ ਆਹ ਉੱਤੇ ਚੜ੍ਹ ਕੇ ਆਪਦਾ ਅੱਗੇ ਦਿੱਲੀ ਵੱਲ ਨੂੰ ਜਾ ਸਕਦੇ ਆ। ਪਰ ਹੁਣ ਉਹ ਛੱਡ ਗਿਆ, ਵਾਹਣ ਛੱਡ ਗਿਆ ਆਪਦਾ। ਆਹ ਦੇਖੋ ਕਿੰਨਾ ਵਾਹਣ ਕਹਿਰ ਹੋਇਆ ਇਹਦੇ ਵਿੱਚ। ਤੇ ਦਿੱਲੀ ਕੱਟੜਾ ਰੋਡ ਵੱਜਦਾ ਇਹ। ਆਹ ਦੇਖੋ, ਆਹ ਗੱਡੀ ਜਾਂਦੀ ਹੈ ਜਿਹੜੀ, ਇਹ ਰਾਹ ਵੀ ਜਾਂਦਾ ਇੱਧਰ ਨੂੰ। ਤੇ ਬਾਕੀ ਵੀਡੀਓ ਨੂੰ ਬਾਈ ਸ਼ੇਅਰ ਕਰਿਆ ਕਰੋ ਜਰੂਰ, ਕਦੇ ਕਦੇ ਵੀਡੀਓ ਪਾਉਣੇ ਬਹੁਤ, ਸ਼ੇਅਰ ਕਰ ਦਿਆ ਕਰੋ ਬਾਈ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਇੱਥੋਂ ਢਾਈ ਸੌ ਮੀਟਰ ਲਿਖਿਆ ਹੋਇਆ ਤੇ ਅਹ ਕੀ ਹੈ, ਸੁਲਕ ਪਲਾਜ਼ਾ ਆ ਗਏ ਢਾਈ ਸੌ ਕਿਲੋਮੀਟਰ, ਹਿੰਦੀ 'ਚ ਲਿਖਿਆ ਹੋਇਆ ਹੈ ਫ੍ਰੀ ਪਲਾਜ਼ਾ ਹੇਡ, ਅੰਗਰੇਜ਼ੀ ਵੀ ਨਹੀਂ ਆਉਂਦੀ ਆਪਾਂ ਨੂੰ। ਤੇ ਇਹ ਹੁਣ ਬਈ ਉਹ ਕਰ ਗਿਆ ਤੇ ਉਹ ਮੋਟਰ ਵਾਲਾ ਸੀ ਤੇ ਇੱਧਰਲੀ ਸਾਈਡ ਆਪਦਾ ਭਾਈ ਮੱਕੀ ਮੁੱਕੀ ਉਹਨੇ ਮੁੰਡੇ ਨੇ ਲਾ ਰੱਖੀ ਆ ਬਾਈ ਨੇ। ਤੇ ਓਕੇ ਜੀ ਬਾਈ, ਬਹੁਤ ਬਹੁਤ ਧੰਨਵਾਦ। ਤੇ ਇੱਥੇ ਆਪਣਾ ਝੰਡਾ ਵੀ, ਕਿਸਾਨੀ ਝੰਡਾ ਵੀ ਦੇਖੋ ਇਹਦੇ ਉੱਤੇ ਝੂਲਦਾ। ਇਹ ਕਹਿੰਦੇ ਸੁਣਨ ਚ ਆਇਆ ਵੀ ਉਸੇ ਦੇ ਲਾਇਆ ਹੋਇਆ ਸੀ ਵੀ ਆਪਣੇ ਫਾਨਾ ਇੱਥੇ ਡਾ ਰੱਖਿਆ, ਪਰ ਹੁਣ ਉਹਨੂੰ ਸਹੀ ਆਪਦੀ ਫਸਲ ਦਾ ਮੁੱਲ ਮਿਲ ਗਿਆ, ਉਹਦੇ ਕਰਕੇ ਬਾਈ ਉਹਨੇ ਛੱਡਤਾ ਫਿਰ। ਤੇ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।